ਅੱਗੇ ਵਧਦੇ ਲੁਧਿਆਣਾ ਦੇ ਵਿੱਚ ਮੇਅਰ ਚੁਣਨ ਦੇ ਲਈ ਤਿਆਰੀਆਂ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤਿਆਰੀਆਂ। ਪਚਾਨਵੇਂ ਕੌਂਸਲਰਾਂ ਦਾ ਹੋਵੇਗਾ ਸਹੁੰ ਚੁੱਕ ਸਮਾਗਮ। ਲੁਧਿਆਣਾ ਨੂੰ ਮਿਲੇਗਾ ਅੱਜ ਆਪਣਾ ਸੱਤਵਾਂ ਮੇਅਰ। ਮੇਅਰ ਦੀ ਚੋਣ ਦੇ ਲਈ ਮਹਿਲਾ ਸੀਟ ਵੀ ਰਾਖਵੀਂ ਰੱਖੀ ਗਈ ਹੈ। ਸੋ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਕਰਨਗੇ ਵੋਟ। ਲੁਧਿਆਣਾ ਦੇ ਵਿੱਚ ਅੱਜ ਮੇਅਰ ਚੁਣਿਆ ਜਾਵੇਗਾ। ਮੇਅਰ ਚੁਣਨ ਦੀਆਂ ਤਿਆਰੀਆਂ ਜਿਹੜੇ ਕਿ ਲਗਭਗ ਮੁਕੰਮਲ ਕਰ ਲਈਆਂ ਗਈਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਵੋਟ ਕਰਨਗੇ, ਜਿਸ ਦੇ ਵਿੱਚ ਪਚਾਨਵੇਂ ਕੌਂਸਲਰਾਂ ਨੂੰ ਸਹੁੰ ਚੁਕਾਈ ਜਾਵੇਗਾ। ਅੱਜ ਸਹੁੰ ਚੁੱਕ ਸਮਾਗਮ ਹੋਵੇਗਾ ਤੇ ਮਹਿਲਾ ਸੀਟ ਵੀ ਰਾਖਵੀਂ ਹੈ ਜਿਹੜੀ ਕਿ ਰੱਖੀ ਗਈ ਹੈ। ਸੋ ਪਚਾਨਵੇਂ ਕੌਂਸਲਰਾਂ ਦਾ ਅੱਜ ਸਹੁੰ ਚੁੱਕ ਸਮਾਗਮ ਹੋਵੇਗਾ। ਲੁਧਿਆਣਾ ਦੇ ਵਿੱਚ ਮੇਅਰ ਬਣਨ ਦੇ ਲਈ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਅੱਜ ਸੱਤਵਾਂ ਮੇਅਰ ਮਿਲੇਗਾ ਲੁਧਿਆਣਾ ਨੂੰ। ਮੇਅਰ ਦੀ ਚੋਣ ਦੇ ਲਈ ਮਹਿਲਾ ਸੀਟ ਵੀ ਰਾਖਵੀਂ ਰੱਖੀ ਗਈ ਹੈ। ਸੋ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਵੋਟ ਕਰਨਗੇ ਇਸ ਦੇ ਲਈ। ਸੋ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ।
ਲੁਧਿਆਣਾ ਦੇ ਵਿੱਚ ਨਗਰ ਨਿਗਮ ਚੋਣਾਂ ਤੋਂ ਬਾਅਦ ਅੱਜ ਲੁਧਿਆਣਾ ਨੂੰ ਆਪਣਾ ਮੇਅਰ ਮਿਲਣ ਜਾ ਰਿਹਾ ਹੈਗਾ। ਉਹਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਅੱਜ ਲੁਧਿਆਣਾ ਦੇ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਜਿਹੜੇ ਮੇਅਰ ਦੀ ਚੋਣ ਹੋਏਗੀ ਔਰ ਨਾਲ ਦੀ ਨਾਲ ਚੁਣੇ ਗਏ ਪਚਾਨਵੇਂ ਪਾਰਸ਼ਦ ਜਿਹੜੇ ਨੇ, ਕੌਂਸਲਰ ਜਿਹੜੇ ਨੇ, ਉਹਨਾਂ ਨੂੰ ਸਹੁੰ ਵੀ ਜਿਹੜੀ ਹੈ ਚੁਕਾਈ ਜਾਏਗੀ। ਇਸ ਵਕਤ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਤਿਆਰੀਆਂ ਜਿਹੜੀਆਂ ਨੇ ਲਗਾਤਾਰ ਜਾਰੀ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਗੁਰੂ ਨਾਨਕ ਦੇਵ ਭਵਨ ਦੀਆਂ ਤਸਵੀਰਾਂ, ਜਿੱਥੇ ਅੱਜ ਲੁਧਿਆਣਾ ਵਿੱਚ ਚੁਣੇ ਗਏ ਪਚਾਨਵੇਂ ਕੌਂਸਲਰ ਜਿਹੜੇ ਨੇ ਇੱਥੇ ਪਹੁੰਚਣਗੇ ਅਤੇ ਉਹਨਾਂ ਦਾ ਸਹੁੰ ਚੁੱਕ ਸਮਾਰੋਹ ਜਿਹੜਾ ਹੈਗਾ ਉਹ ਹੋਏਗਾ ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਅੱਜ ਸਹੁੰ ਚੁਕਾਉਣ ਤੋਂ ਬਾਅਦ ਮੇਅਰ ਦੀ ਜਿਹੜੀ ਹੈ ਚੋਣ ਕੀਤੀ ਜਾਏਗੀ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਜਿਹੜੀ ਹੈਗੀ ਹੈ ਮੇਅਰ ਦੀ ਸੀਟ ਜਿਹੜੀ ਹੈ ਇੱਕ ਮਹਿਲਾ ਦੇ ਲਈ ਰਾਖਵਾਂ ਹੈਗੀ ਹੈ, ਰਾਖਵੀਂ ਸੀਟ ਹੈਗੀ ਹੈ। ਇਸ ਲਈ ਲੁਧਿਆਣਾ ਨੂੰ ਪਹਿਲੀ ਵਾਰ ਜਿਹੜੀ ਹੈ ਇੱਕ ਮਹਿਲਾ ਮੇਅਰ ਮਿਲਣ ਜਾ ਰਹੀ ਹੈਗੀ ਹੈ ਔਰ ਸੱਤਵੀਂ ਜਿਹੜੀ ਹੈ ਮੇਅਰ ਹੋਏਗੀ, ਯਾਨੀ ਕਿ ਲੁਧਿਆਣਾ ਨੂੰ ਸੱਤਵਾਂ ਮੇਅਰ ਅੱਜ ਮਿਲੇਗਾ। ਉਹਦੀਆਂ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਪੁਲਿਸ ਫੋਰਸ ਜਿਹੜੀ ਹੈ ਲਗਾ ਦਿੱਤੀ ਗਈ ਹੈ, ਡਿਊਟੀਆਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਨੇ। ਹਾਲਾਂਕਿ ਹਲੇ ਗੁਰੂ ਨਾਨਕ ਦੇਵ ਭਵਨ ਦੇ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਹੈ ਮੀਡੀਆ ਨੂੰ ਨਹੀਂ ਦਿੱਤੀ ਗਈ ਹੈ, ਲੇਕਿਨ ਦੱਸਿਆ ਜਾ ਰਿਹਾ ਕਿ ਗਿਆਰਾਂ ਵਜੇ ਦੇ ਕਰੀਬ ਕਰੀਬ ਜਿਹੜਾ ਹੈਗਾ ਇਹਦੀ ਇਜਾਜ਼ਤ ਮਿਲੇਗੀ ਔਰ ਨਾਲ ਦੀ ਨਾਲ ਇੱਥੇ ਜਿਹੜੇ ਜਿੰਨੇ ਵੀ ਪਾਰਸ਼ਦ ਚੁਣੇ ਗਏ ਨੇ ਉਹ ਪਹੁੰਚ ਜਾਣਗੇ। ਗੱਲ ਕਰੀਏ ਲੁਧਿਆਣਾ ਦੇ ਵਿੱਚ ਜਿਹੜੇ ਮਰਹੂਮ ਵਿਧਾਇਕ ਗੁਰਪ੍ਰੀਤ ਬਸੀ ਗੋਗੀ, ਜਿਨ੍ਹਾਂ ਦੀ ਅਚਾਨਕ ਜਿਹੜੀ ਹੈ ਮੌਤ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਨੂੰ ਇੱਕ ਐਮਐਲਏ ਦਾ ਘਾਟਾ ਪਿਆ ਹੈਗਾ, ਉਹਦੀ ਜਗ੍ਹਾ ਤੇ ਬਾਕੀ ਜਿਹੜੇ ਵਿਧਾਇਕ ਨੇ ਉਹ ਵੀ ਅੱਜ ਵੋਟ ਕਰਨਗੇ ਮੇਅਰ ਚੁਣਨ ਦੇ ਲਈ ਔਰ ਖੁਦ ਹਰਦੀਪ ਸਿੰਘ ਮੁੰਡੀਆਂ ਜੋ ਕੈਬਨਿਟ ਮੰਤਰੀ ਨੇ, ਉਹ ਮੌਜੂਦ ਰਹਿਣਗੇ ਇਸ ਪ੍ਰਕਿਰਿਆ ਦੇ ਵਿੱਚ। ਔਰ ਨਾਲ ਦੀ ਨਾਲ ਅੱਜ ਲੁਧਿਆਣਾ ਦੇ ਵਿੱਚ ਜਿਹੜੀ ਮਹਿਲਾ ਮੇਅਰ ਜਿਹੜੀ ਹੈ ਚੁਣੀ ਜਾਏਗੀ, ਕਿਉਂਕਿ ਸੀਟ ਜਿਹੜੀ ਹੈ ਰਾਖਵੀਂ ਹੈਗੀ ਹੈ, ਉਹਦੇ ਲਈ ਵੀ ਜਿਹੜੀ ਹੈ ਤਿੰਨ ਨਾਮ ਜਿਹੜੇ ਨੇ ਚਰਚਾ ਦੇ ਵਿੱਚ ਨੇ। ਸਭ ਤੋਂ ਪਹਿਲਾ ਨਾਮ ਨਿਧੀ ਅਗਰਵਾਲ ਦਾ ਚੱਲ ਰਿਹਾ, ਅੰਮ੍ਰਿਤ ਵਰਸ਼ਾ ਰਾਮਪਾਲ ਦਾ ਚੱਲ ਰਿਹਾ ਹੈਗਾ। ਇਹ ਦੋਨੋਂ ਨਾਮ ਜਿਹੜੇ ਨੇ ਬੇਹੱਦ ਚਰਚਾ ਦੇ ਵਿੱਚ ਨੇ। ਦੇਖਣਾ ਹੋਏਗਾ ਕਿ ਲੁਧਿਆਣਾ ਦੇ ਵਿੱਚ ਕਿਹੜੀ ਮਹਿਲਾ ਜਿਹੜੀ ਹੈ ਮੇਅਰ ਬਣਦੀ ਹੈ, ਫਸਟ ਲੇਡੀ ਬਣਦੀ ਹੈਗੀ, ਔਰ ਪਹਿਲੀ ਵਾਰ ਇਹ ਹੋਏਗਾ ਕਿ ਲੁਧਿਆਣਾ ਨੂੰ ਇੱਕ ਮਹਿਲਾ ਮੇਅਰ ਮਿਲੇਗੀ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ।
ਸੱਤਵਾਂ ਮੇਅਰ ਅੱਜ ਜਿੱਥੇ ਕਿ ਮਿਲੇਗਾ ਲੁਧਿਆਣਾ ਨੂੰ, ਮੇਅਰ ਤੇ ਚੁਣਨ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਅੱਜ ਸੱਤਵਾਂ ਮੇਅਰ ਲੁਧਿਆਣਾ ਨੂੰ ਮਿਲੇਗਾ, ਜਿੱਥੇ ਕਿ।